ਅਸਲਾਮੁਅਲੈਕੁਮ ਮੀਤ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਵਿਕਰਮ ਸਿੰਘ ਮਝਿਲਖਿਆ ਤੋਂ ਬਾਅਦ ਹੁਣ ਵਾਰੀ ਐ ਸੁਖਬੀਰ ਸਿੰਘ ਬਾਦਲ ਦੀ ਕਿਉਂਕਿ ਸੁਖਬੀਰ ਸਿੰਘ ਬਾਦਲ ਕਿਸੂਤਾ ਫਸ ਗਏ ਹੈਗੇ ਆ ਉਹਨਾਂ ਨੇ ਜਿਹੜੀ ਧਮਕੀ ਲਾਈ ਸੀ ਹੁਣ ਉਹ ਭੁਗਤਣੀ ਪਏਗੀ ਕੀ ਕਿਹਾ ਸੀਗਾ ਸਾਫ ਦਾ ਡੀਜੀਪੀ ਨੂੰ ਤੇ ਉਹਨਾਂ ਨੇ ਕੀ ਜਵਾਬ ਦਿੱਤਾ ਹੈ ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅਗਲੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਸੋ ਚੱਲ ਕੇ ਵੀਡੀਓ ਵੇਖਣੀ ਆ ਫਿਰ ਕਰਨੀ ਆ ਉਸ ਤੇ ਵਿਚਾਰ ਹਾਂਜੀ ਪੰਜਾਬੀਓ ਸਾਸਰੀ ਕਾਲ ਜਿਵੇਂ ਕਿ ਸਾਰੇ ਤੋਂ ਬਾਅਦ ਜੀਜੇ ਦਾ ਨੰਬਰ ਲੱਗ ਗਿਆ ਤੁਸੀਂ ਸਮਝ ਗਏ ਹੋਗੇ ਕਿ ਸੁਖਬੀਰ ਸਿੰਘ ਬਾਦਲ ਬਹੁਤ ਵੱਡੀ ਧਮਕੀ ਦਿੱਤੀ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਦੂਜੇ ਪਾਸੇ ਪੰਜਾਬ ਦੇ ਸਾਬਕਾ ਡੀਜੀਪੀ ਨੂੰ ਉਸ ਧਮਕੀ ਨੇ ਖੜਾਰੇ ਪਾ ਦਿੱਤੇ ਔਰ ਦੂਜੇ ਪਾਸੇ ਸਿੱਖ ਕੌਮ ਸਿੱਖ ਕੌਮ ਨੇ ਸੁਖਬੀਰ ਸਿੰਘ ਬਾਦਲ ਬਿસા ਦਿੱਤਾ ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਸਜ਼ਾ ਸੀ ਉਹ ਬੜੀ ਘੱਟ ਸਾਬਤ ਹੋਈ ਸੀ ਔਰ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਹੀ ਦੱਸਣਾ ਚਾਹਣਾ ਹੈ ਕਿ ਇਹਨਾਂ ਦਾ ਇੱਕ ਜਿਹੜਾ ਵਕੀਲ ਹੈ ਵਿਕਰਮ ਸਿੰਘ ਮਜੀਠੀਆ ਦਾ ਉਨੇ ਕੱਲ ਧਮਕੀ ਦਿੱਤੀ ਹੈ ਪੰਜਾਬ ਦੇ ਸਾਰੇ মিডিਆ ਨੂੰ ਜਿਹੜਾ মিডিਆ ਕਹਿੰਦਾ ਸੁਖਬੀਰ ਬਾਦਲ ਔਰ ਮਜੀਠੀਏ ਦੇ ਖਿਲਾਫ ਬੋਲੂਗਾ ਸੀ ਉਹਦੇ ਉੱਤੇ ਕਾਰਵਾਈ ਕਰਾਂਗੇ ਕਿਉਂ ਬਾਈ ਸੱਚ ਸੁਣਨਾ ਹੁਣ ਇਹਨਾਂ ਨੂੰ ਰੋਖਾ ਹੋ ਰਿਹਾ ਕਿਉਂਕਿ ਪੰਜਾਬ ਪੂਰਾ ਇੱਕ ਪਾਸੇ ਖੜ ਗਿਆ ਔਰ ਦੂਜੇ ਪਾਸੇ ਡੀਜੀਪੀ ਦਾ ਬਿਆਨ ਵੀ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ ਕਿਉਂਕਿ ਡੀਜੀਪੀ ਨੂੰ ਜਿਹੜੇ ਸਬੂਤ ਨੇ ਡੀਜੀਪੀ ਨੇ ਇਹਨਾਂ ਨੂੰ ਧਮਕੀ ਦੇ ਦਿੱਤੀ ਹੈ ਕਹਿੰਦਾ ਹੁਣ ਤੁਸੀਂ ਭੱਜੋ ਕਿੱਥੇ ਭਜਦੇ ਆ ਤੁਸੀਂ ਛੜਕਛਾਪ ਗੁੰਡੇ ਵਾਂਗੂ ਧਮਕੀ ਦਿੰਨੇ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਦੂਜੇ ਪਾਸੇ ਸਾਫ ਕਾ ਡੀਜੀਪੀ ਔਰ ਪੂਰੇ ਪ੍ਰਸ਼ਾਸਨ ਨੂੰ ਹੁਣ ਸਖਬੀਰ ਸਿੰਘ ਬਾਦਲ ਵੀ ਫਸ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਨੇ ਕੱਲ ਵਾਲੀ ਵੀਡੀਓ ਦੇ ਵਿੱਚ ਮੈਂ ਜਿਹੜੀ ਗੱਲ ਕਹੀ ਉਹ ਦਰਸਾਲ ਦੇ ਵਿੱਚ ਸੱਚ ਸਾਬਤ ਹੋ ਗਈ ਹੈ ਕਿਉਂਕਿ ਮੈਂ ਕਿਹਾ ਸੀ ਕਿ ਮੁੱਖ ਮੰਤਰੀ ਨੇ ਸੌ ਚੱਕ ਦਿੱਤੀ ਹੈ ਕਿ ਵਿਕਰਮ ਸਿੰਘ ਮਜੀਠੀਆ ਨੂੰ ਨਹੀਂ ਨਿਕਲਣ ਦਿੰਦਾ ਤਾਂ ਜਿਹੜੀ ਹੁਣ ਤੁਸੀਂ ਖਬਰ ਸੁਣੋਗੇ ਸਖਬੀਰ ਸਿੰਘ ਬਾਦਲ ਵੀ ਦਰਸਾਲ ਦੇ ਵਿੱਚ ਫਸ ਗਏ ਨੇ ਔਰ ਦੂਜੇ ਪਾਸੇ ਮਜੀਠੀਆ ਬਾਹਰ ਨਹੀਂ ਨਿਕਲ ਸਕਦਾ ਇਹ ਗੱਲ ਵੀ ਤੈਅ ਹੈ ਕਿਉਂਕਿ ਇਹਨਾਂ ਦੇ ਵਕੀਲ ਦਲੀਲਾਂ ਦੀ ਵਜਾਏ ਪਹਿਲਾਂ ਕੋਰਟ ਦੇ ਵਿੱਚ ਗਲਤ ਪ੍ਰੇਡੀਸ਼ਨ ਪਾਉਂਦੇ ਨੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਜਿੰਨੇ ਵੀ ਲੋਕ ਆਵਾਜ਼ ਚੱਕਦੇ ਨੇ ਪੰਜਾਬ ਦੇ ਪ੍ਰਤੀ ਕਿਉਂਕਿ ਲੋਕਾਂ ਦਾ ਖੂਨ ਪੀਤਾ ਤਾਂ ਲੋਕ ਬੋਲਣਗੇ ਤਾਂ ਉਹਨੇ ਵਕੀਲ ਨੇ ਕਿਹਾ ਕਹਿੰਦਾ ਕਈ ਚੈਨਲਾਂ ਨੂੰ ਕਹਿੰਦੇ ਕੋਰਟ ਦੇ ਵਿੱਚ ਘੜੀਸਾਂਗੇ ਯਾਨੀ ਇਹਦਾ ਮਤਲਬ ਆ ਵੀ ਲੋਕਤੰਤਰ ਨੂੰ ਧਮਕੀ ਹੈ ਸਿੱਧੇ ਤੌਰ ਦੇ ਉੱਤੇ ਔਰ ਹੁਣ ਸੁਖਬੀਰ ਸਿੰਘ ਬਾਦਲ ਕਿਵੇਂ ਫਸ ਗਏ ਨੇ ਔਰ ਦੂਜੇ ਪਾਸੇ ਬਾਦਲ ਪਰਿਵਾਰ ਨੂੰ ਸਾਬਕਾ ਡੀਜੀਪੀ ਕਿਵੇਂ ਸਿੱਧੇ ਹੋ ਗਏ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ ਕਿਉਂਕਿ ਸ਼ਰਕ ਸਾਫ ਗੁੰਡੇ ਕਿਹਾ ਉਹਨਾਂ ਨੇ ਉਹਨਾਂ ਨੇ ਮੁੱਖ ਮੰਤਰੀ ਨੂੰ ਪੂਰੇ ਪ੍ਰਸ਼ਾਸਨ ਨੂੰ ਔਰ ਸਾਬਕਾ ਡੀਜੀਪੀ ਨੂੰ ਧਮਕੀ ਦਿੱਤੀ ਸੀ ਸੁਖਬੀਰ ਸਿੰਘ ਬਾਦਲ ਨੇ ਮੈਂ ਪੁੱਛਣਾ ਚਾਹਨਾ ਕਿ ਅਹੁਦਾ ਕਿਹੜਾ ਕਿਹੜੇ ਅਹੁਦੇ ਦੇ ਅਧੀਨ ਤੁਸੀਂ ਬੋਲਦੇ ਹੋ ਪੰਜਾਬ ਦੇ ਮੁੱਖ ਮੰਤਰੀ ਨੂੰ ਹੀ ਕਾਮ ਬੰਦੇ ਦੀ ਤਰ੍ਹਾਂ ਸਮਝਿਆ ਹੋਇਆ ਤਾਂ ਤੁਸੀਂ ਇਹ ਵੇਖੋ ਵੀ ਇਹਨਾਂ ਦਾ ਹਾਲ ਕੀ ਹੋਣਾ ਅੱਗੇ-ਅੱਗੇ ਕਿਉਂਕਿ ਉਹਨਾਂ ਨੂੰ ਸਜ਼ਾ ਪ੍ਰਮਾਤਮਾ ਨੇ ਦਿੱਤੀ ਹੈ ਮੁੱਖ ਮੰਤਰੀ ਨੇ ਨਹੀਂ ਪ੍ਰਮਾਤਮਾ ਨੇ ਦਿੱਤੀ ਇਸ ਗੱਲ ਦੇ ਸਬੂਤ ਵੀ ਤੁਹਾਡੇ ਅੱਜ ਸਾਹਮਣੇ ਹੀ ਧਰਾਂਗੇ ਕਿਉਂਕਿ ਸੁਖਵੀਰ ਸਿੰਘ ਬਾਦਲ ਵੀ ਰਗੜੇ ਗਏ ਨੇ ਔਰ ਦੂਜੇ ਪਾਸੇ ਸਾਬਕਾ ਡੀਜੀਪੀ ਕਿਵੇਂ ਸਿੱਧੇ ਹੋਏ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਔਰ ਸੁਖਵੀਰ ਸਿੰਘ ਬਾਦਲ ਦੇ ਖਿਲਾਫ ਕਿਵੇਂ ਸਬੂਤ ਕੱਢ ਕੇ ਲਿਆਏ ਆ ਫਿਰ ਤੋਂ ਸੁਣੋ ਜਰਾ ਧਿਆਨ ਦਿਨਾ ਜੀ ਟੋਪਿੰਗ ਜ਼ਬਾਨ ਅਫੀਕ ਕਰੋ ਤੁਸੀਂ ਜੱਪੀ ਸੀਐਮ ਰਹੇ ਹੋ ਗੁਆਣੀ ਦਿੱਤਾ ਇੱਕ ਸੜਕ ਛਾਪੁੰਡੇ ਵਰਗੋ ਤੂ ਤੂ ਕਰਕੇ ਬੋਲਦਾ ਤੁਸੀਂ ਜਿਹੜਾ ਮੈਨੂੰ ਚੈਲੰਜ ਕਰਦੇ ਹੋ ਤੂ ਤੂ ਕਰਕੇ ਬਤਮੀਜ਼ੀ ਨਾਲ ਜੋ ਕੇਸ ਖੋਲਣਾ ਹੈ ਖੋਲੋ ਮੈਂ ਬੈਠਾ ਹਾਂ ਸੇ ਇਟ ਸਬੂਤ ਵੀ ਹੈਗਾ ਸੜਕ ਛਾਪੁੰਡੇ ਦੀ ਨਿਸ਼ਾਨੀ ਚਲੋ ਕਾ ਦੇ ਕੇ ਧਮਕੀ ਦੇਣਾ ਸੀਐਮ ਸਾਹਿਬ ਨੂੰ ਜੀ ਸੀਐਮ ਨੂੰ ਕੋਈ ਹੈਡ ਨੂੰ ਕੋਈ ਸਟੇਟ ਦੇ ਧਮਕੀ ਦੇ ਸਕਦਾ ਹੈ ਪੁਲਿਸ ਅਫਸਰ ਨੂੰ ਧਮਕੀ ਦੇ ਸਕਦਾ ਹੈ ਸਾ ਸੁਣ ਲਿਆ ਹੁਣ ਬਿਕਰਮ ਸਿੰਘ ਮਜੀਠੀਆ আর ਦੂਜੇ ਪਾਸੇ ਸੁਖਵੀਰ ਸਿੰਘ ਬਾਦਲੂ ਖੋਦ ਸਾਹਿਬ ਦਾ ਡੀਜੀਪੀ ਨੇ ਵੀ ਤਵਕੀ ਦੇ ਦਿੱਤੀ ਇਹ ਕਹਿੰਦੇ ਵੀ ਹੁਣ ਇਹਦਾ ਗੱਲ ਸੱਚ ਕਿਉਂਕਿ ਬਾਦਲਾਂ ਦਾ ਪਰਿਵਾਰ ਮੁੱਖ ਮੰਤਰੀ ਦੇ ਉੱਤੇ ਐਡਾ ਹਾਵੀ ਹੋ ਗਿਆ ਜਿਵੇਂ ਸਰਕਾਰ ਹੀ ਬਾਦਲਾਂ ਦੀ ਹੁੰਦੀ ਹੈ ਔਰ ਸੁਖਵੀਰ ਸਿੰਘ ਬਾਦਲ ਨੂੰ ਹੁਣ ਸਜ਼ਾ ਕਿਵੇਂ ਮਿਲੀ ਹੈ ਇਹ ਸਭ ਤੋਂ ਦੇਖਣ ਵਾਲੀ ਗੱਲ ਹੈ ਕਿ ਸੁਖਵੀਰ ਸਿੰਘ ਬਾਦਲ ਬਹੁਤ ਬੁੜਖਦਾ ਸੀ ਕਹਿੰਦਾ ਪੰਜਾਬ ਦਾ ਮੁੱਖ ਮੰਤਰੀ ਸਾਡਾ ਕੀ ਵਿਗਾੜ ਲੂਆ ਬਹੁਤ ਸਾਰੀ ਸਾਡੀ ਪੰਜਾਬ ਦੇ ਅੰਦਰ ਕਹਿੰਦਾ ਯੱਕ ਬਣਿਆ ਹੋਇਆ ਯਾਨੀ ਕਹਿੰਦਾ ਲੋਕ ਸਾਡੇ ਮਗਰ ਖੜੇ ਨੇ ਮੈਂ ਪਹਿਲੇ ਪ੍ਰਸ਼ਨਾਂ ਦੇ ਵਿੱਚ ਹੀ ਦੱਸਣਾ ਚਾਹੁੰਦਾ ਪੰਜਾਬ ਦੇ ਵਿੱਚੋਂ ਕੁੱਤਾ ਵੀ ਬਾਦਲਾਂ ਦੇ ਨਾਲ ਨਹੀਂ ਖੜਦਾ ਬੰਦੇ ਦੀ ਖੜਨਾਂ ਦੀ ਤਾਂ ਬਹੁਤ ਵੱਡੀ ਗੱਲ ਦੂਰ ਦੀ ਹੈ ਕਿਉਂਕਿ ਜਿਹੜਾ ਪੰਜਾਬ ਦੇ ਲੋਕਾਂ ਦੇ ਨਾਲ ਇਹਨਾਂ ਨੇ ਦੁਰਪਰਯੋਗ ਕੀਤਾ ਕੱਲ ਮੈਂ ਤੁਹਾਡੇ ਸਾਹਮਣੇ ਕੀ ਬਿਆਨ ਕੀਤਾ ਸੀ ਕਿ ਸੁਖਵੀਰ ਸਿੰਘ ਬਾਦਲ ਨੇ ਆਪਣੇ ਮੂੰਹ ਦੇ ਨਾਲ ਬਿਆਨ ਕੀਤਾ ਜਦੋਂ ਕੱਲ ਦਰਸਾਲ ਦੇ ਵਿੱਚ ਉਹਨੂੰ ਸਜ਼ਾ ਲਈ ਜਾਂਦੀ ਹੈ ਉਹਨੇ ਕਬੂਲ ਕੀਤਾ ਕਹਿੰਦਾ ਸਾਡੇ ਕੋਲੋਂ ਗੋਲੀਆਂ ਚਲਾਈਆਂ ਗਈਆਂ ਨਾਮ ਜਪਦਿਆਂ ਸੰਗਤਾਂ ਦੇ ਉੱਤੇ ਅਸੀਂ ਗੋਲੀਆਂ ਚਲਾਈਆਂ ਅਸੀਂ ਉਹਦੇ ਗੁਨੇਗਾਰਾਂ ਅਸੀਂ ਉਹਦੀ ਮਾਫੀ ਮੰਗਦੇ ਹਾਂ ਹੁਣ ਤੁਸੀਂ ਦੱਸੋ ਵੀ ਜੇਕਰ ਕੋਈ ਇੱਕ ਬੰਦੇ ਨੂੰ ਬੰਦਾ ਮਾਰ ਦਿੰਦਾ ਉਹਦੀ ਸਜ਼ਾ ਕਿੰਡੀ ਵੱਡੀ ਹੁੰਦੀ ਹੈ ਇਹਨਾਂ ਨੇ ਇੰਨੀਆਂ ਸੰਗਤਾਂ ਨੂੰ ਸ਼ਹੀਦ ਕਰ ਦਿੱਤਾ ਤੇ ਉਹ ਗੁਨੇਗਾਰ ਅੱਜ ਵੀ ਆਪਦੇ ਘਰੇ ਬੈਠੇ ਨੇ ਇਹ ਤਾਂ ਬਹੁਤ ਘੱਟ ਸਜ਼ਾ ਜਿਹੜੀ ਇਹਨਾਂ ਦੇ ਮਜੀਠੀਏ ਨੂੰ ਮਿਲੀ ਹੈ ਲੋਕ ਤਾਂ ਕਹਿੰਦੇ ਇਹਨਾਂ ਨੂੰ ਕਹਿੰਦੇ ਕਾਲੇ ਪਾਣੀ ਭੇਜਣਾ ਚਾਹੀਦਾ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਦਾ ਪਹਿਲਾਂ ਦਾਦਾ ਵੀ ਕਾਲੇ ਪਾਣੀ ਦੀ ਜੇਲ੍ਹ ਵਿੱਚ ਰਹਿ ਕੇ ਆਇਆ ਤਾਂ ਸੁਣੋ ਜੀ ਨਾ ਧਿਆਨ ਦੇ ਨਾਲ ਕਿ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਕਿਵੇਂ ਦਿੰਦੀ ਆ ਸਾਡੀ ਸੇ ਕੌਮ ਔਰ ਅੱਜ ਤੋਂ ਬਾਅਦ ਬਾਦਨਾ ਦੇ ਉੱਤੇ ਘਾਟਾ ਵੱਜ ਚੁੱਕਿਆ ਸੁਣੋ ਐਟਾ ਵੱਡਾ ਅਪਰਾਧੀ ਬੰਦਾ ਤੇ ਉਹਨੂੰ ਚਲੋ ਮੰਨੋ ਤੁਸੀਂ ਤਾਂ ਇਹਨਾਂ ਦੇ ਦਵਾਇਟ ਹੋਵੋਗੇ ਕਿ ਫਰਮਾਨ ਸਾਹਿਬ ਇਹਨਾਂ ਨੇ ਲਾਇਆ ਜਾਂ ਫਿਰ ਦਾ ਨੂੰ ਖਤਰਾ ਕਿਤੇ ਲਾ ਨਾ ਦੇਣ ਪਰ ਕੌਮ ਮਾਫ ਨਹੀਂ ਕਰਦੀਗੀ ਕਿਉਂਕਿ ਇਨਾਂ ਨੇ ਬਹੁਤ ਵੱਡੇ ਅਪਰਾਧ ਕੀਤੇ ਇੱਕ ਨਹੀਂ ਉਹਨੂੰ ਗਰਾਸ ਸਾਹਿਬ ਜਿੱਤੇ ਜਿਹੜੀ ਬਿਆਦ ਵੀ ਕੀਤੀ ਉਹਦਾ ਨਾਂ ਚਰੇ ਜਾਣ ਵਾਲੀ ਜਦ ਮੈਂ ਪਿਓ ਦੇ ਜਾਂ ਭਰਾ ਦੇ ਸਾਹਮਣੇ ਧੀ ਭੈਣ ਨੂੰ ਅਲਪਨੰਗੀ ਕਰਕੇ ਤੋਂ ਉਹਦੇ ਨਾਲ ਬਲਾਤਕਾਰ ਕੀਤਾ ਜਾਵੇ ਤੇ ਉਹ ਬਰਦਾਸ਼ਤ ਕਿਵੇਂ ਹੋ ਜੂਗੀ ਕਿੰਨਾ ਮਰਜੀ ਮਾਫ਼ੀਆਂ ਮੰਗਲੇ ਤਾਂ ਸੁਣ ਲਿਆ ਪੰਜਾਬ ਵਾਲਿਓ ਕੀ ਕੁਛ ਕੀਤਾ ਬਾਦਲਾਂ ਨੇ ਬੰਦੇ ਨਹੀਂ ਮਰਵਾਏ ਕੱਲੇ ਬਲਾਤਕਾਰ ਦੇਖੋ ਕਿੱਥੋਂ ਧੱਕ ਗਨ ਆ ਰਹੀਆਂ ਕਹਿੰਦੇ ਆਪਣੀ ਧੀ ਦੇ ਨਾਲ ਆਪਦੇ ਪਿਓ ਨੂੰ ਕਹਿੰਦੇ ਬਲਾਤਕਾਰ ਕਰ ਐਡੇ ਐਡੇ ਇਹਨਾਂ ਨੇ ਜੁਰਮ ਕੀਤੇ ਤੇ ਅੱਜ ਭਣਾ ਇਹਨਾਂ ਨੂੰ ਕਿਹੜੇ ਮੂੰਹ ਦੇ ਨਾਲ ਰੱਬ ਮਾਫ਼ ਕਰੂਗਾ ਔਰ ਕਿਸ ਮੂੰਹ ਦੇ ਨਾਲ ਇਹ ਗੱਲ ਕਹਿੰਦੇ ਆ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਸਾਡੀ ਸੱਤਾ ਦੇ ਵਿੱਚ ਵਾਪਸੀ ਕਰਵਾਉ ਨਹੀਂ ਕਿਉਂਕਿ ਪੰਜਾਬ ਦੇ ਲੋਕ ਨਹੀਂ ਹੁਣ ਇਹਨਾਂ ਨੂੰ ਨਾ ਹੀ ਮੁੱਖ ਮੰਤਰੀ ਇਹਨਾਂ ਨੂੰ ਸਜ਼ਾ ਇਹਨਾਂ ਦਾ ਪ੍ਰਮਾਤਮਾ ਹੀ ਦੇ ਰਿਹਾ ਕਿਉਂਕਿ ਰੱਬ ਦੇ ਸਾਹਮਣੇ ਦੇਰ ਜ਼ਰੂਰ ਆ ਕਹਿੰਦੇ ਦੇਰ ਨਹੀਂ ਹੁੰਦਾ ਤਾਂ ਉਸੇ ਪ੍ਰਕਾਰ ਇਹਨਾਂ ਦੇ ਲਾਠੀ ਵੀ ਵੱਜੀ ਆ ਲੱਤ ਵੀ ਵੱਜੀ ਆ ਤੇ ਇਹਨਾਂ ਦੀ ਮੱਤ ਵੀ ਮਰ ਗਈ ਆ ਇਹ ਮੁੱਖ ਮੰਤਰੀ ਦੇ ਵਿੱਚ ਕੌਣ ਆ ਮੁੱਖ ਮੰਤਰੀ ਦੇ ਦਿਲ ਦੇ ਵਿੱਚ ਖੁਦ ਪਰਮਾਤਮਾ ਵਾਸ ਕਰ ਗਿਆ ਜੀ ਨੇ ਐਡੀ ਯੁਰਤ ਕੀਤੀ ਇਹਨਾਂ ਬਾਦਲਾਂ ਨੂੰ ਸੰਗਲ ਲਾਉਣ ਦੀ ਤਾਂ ਮੈਂ ਕਹਿੰਦਾ ਵੀ ਬਾਦਲ ਪਰਿਵਾਰ ਨੂੰ ਕਾਲੇ ਪਾਣੀ ਜਿਵੇਂ ਕਹਿੰਦੇ ਭੇਜਣਾ ਚਾਹੀਦਾ ਕਿਉਂਕਿ ਇਹਨਾਂ ਨੇ ਲੋਕਾਂ ਦੀਆਂ ਧੀਆਂ ਦੇ ਨਾਲ ਬਲਾਤਕਾਰ ਕਰਵਾਏ ਲੋਕਾਂ ਨੂੰ ਮਰਵਾਇਆ ਛੜੇ ਆਮ ਗੋਲੀਆਂ ਮਰਵਾਇਆ ਤਾਂ ਫਿਰ ਉਹੀ ਬਾਦਲ ਕਬੂਲ ਵੀ ਲੈਂਦੇ ਨੇ ਤੇ ਫਿਰ ਤੁਸੀਂ ਇਹ ਦੱਸੋ ਵੀ ਇਹ ਹੈ ਕੌਣ ਆ ਜਿਨ੍ਹਾਂ ਨੂੰ ਸਜ਼ਾ ਨਹੀਂ ਮਿਲਦੀ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਇਸ ਗੰਢ ਤੋਂ ਅਸੀਂ ਵੀ ਸਲਾਮ ਕਰਦੇ ਹਾਂ ਕਿਉਂਕਿ ਅੱਜ ਦੀ ਸਰਕਾਰ ਆ ਜਿਹੜੀ ਸਾਡੇ ਕਈ ਮੁੱਦਿਆਂ ਪ੍ਰਤੀ ਨਿਕੰਮੀ ਆ ਪਰ ਜਿਹੜਾ ਅਸਲੀ ਮੁੱਦਾ ਸੀ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਮਗਰਮੱਛ ਕਹਿੰਦੇ ਫੜਨਾ ਸੀ ਲੋਕਾਂ ਨੇ ਪਹਿਲਾਂ ਬਹੁਤ ਸਾਰੇ ਤਾਦੇ ਵੀ ਮਾਰੇ ਕਹਿੰਦੇ ਪੰਜਾਬ ਦਾ ਮੁੱਖ ਮੰਤਰੀ ਮਗਰਮੱਛ ਨਹੀਂ ਫੜਦਾ ਭਾਈ ਮਗਰਮੱਛ ਤਾਂ ਹੁਣ ਫੜ ਲਿਆ ਇਦੋਂ ਵੱਡਾ ਮਗਰਮੱਛ ਨਹੀਂ ਹੈਗਾ ਪੰਜਾਬ ਦੇ ਅੰਦਰ ਪਰ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਨਾ ਕਈ ਵਾਰੀ ਤੁਸੀਂ ਗਿਆਨੀ ਬੂਟਾ ਸਿੰਘ ਦੀਆਂ ਵੀਡੀਓ ਦੇਖੀਆਂ ਹੋਣੀਆਂ ਉਹਨੇ ਵਿੱਚ ਵੀ ਦਰਾਂ ਸਾਲ ਦੇ ਵਿੱਚ ਇਹਨਾਂ ਬਾਦਨਾ ਪ੍ਰਤੀ ਸੱਚ ਬੋਲਿਆ ਜਾਂਦਾ ਕਿ ਇਹਨਾਂ ਨੇ ਕਿੰਨੇ ਮਿਲ ਹੜੱਪ ਗਏ ਚੀਨੀ ਦੇ ਔਰ ਕਿੰਨੀਆਂ ਕ ਫੈਕਟਰੀਆਂ ਪਤਾ ਨਹੀਂ ਕਿੰਨਾ ਕ ਪੰਜਾਬ ਦਾ ਯਾਨੀ ਪੈਸਾ ਲੁੱਟ ਕੇ ਖਾ ਲਿਆ ਇਹ ਗੈਨੀ ਬੂਟਾ ਸਿੰਘ ਨੇ ਵੀ ਕਈ ਵਾਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਤੱਥ ਧਰੇ ਨੇ ਜਿਹੜੇ ਕਿ ਬਿਲਕੁਲ ਸੱਚ ਨੇ ਪਰ ਮੈਂ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਜਿਹੜਾ ਵਿਕਰਮ ਸਿੰਘ ਮਜੀਠੀਆਰ ਬਾਦਲ ਪਰਿਵਾਰ ਦੂਰ ਰਹਿਣ ਦੀ ਕੋਸ਼ਿਸ਼ ਕਰੋ ਆਪਣੇ ਆਪ ਨੂੰ ਆਦਤ ਪਾਓ ਕਿ ਬਾਦਲ ਪਰਿਵਾਰ ਦਾ ਨਾ ਤਾਂ ਨਾਮ ਲਓ ਔਰ ਨਾਹੀ ਇਹਨਾਂ ਦਾ ਕਦੇ ਜ਼ਿਕਰ ਕਰੋ ਜੇ ਨਾ ਇਹਨਾਂ ਦਾ ਜ਼ਿਕਰ ਕਰੋਗੇ ਜਾਂ ਇਹਨਾਂ ਦਾ ਨਾਮ ਲਾਓਗੇ ਤਾਂ ਉਹਨੇ ਇਹਨਾਂ ਦੀ ਪੋਪੂਲੇਸ਼ਨ ਹੋਰ ਵਧਣੀ ਹੈ ਪਰ ਅਸੀਂ ਕਹਿੰਦੇ ਆ ਯਾਰ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਦਰਸਾਲ ਦੇ ਵਿੱਚ ਹੁਣ ਤਾਂ ਸਮਝ ਆ ਗਈ ਹੈ ਕਿ ਜਿਹੜੇ ਸਾਡੇ ਪੰਜਾਬ ਪ੍ਰਤੀ ਐਡੇ ਦੋਸ਼ੀ ਬੰਦੇ ਨੇ ਇਹਨਾਂ ਦਾ ਸੁਫੜਾ ਸਾਫ਼ ਹੋਣਾ ਜ਼ਰੂਰੀ ਸੀ ਦਰਸਾਲ ਦੇ ਵਿੱਚ ਪ੍ਰਮਾਤਮਾ ਨੇ ਕੀਤਾ ਮੁੱਖ ਮੰਤਰੀ ਪੰਜਾਬ ਨੇ ਇਸ ਗੱਲ ਦਾ ਸਲਾਹ ਵਗੇ ਭਾਈ ਤੂੰ ਬਾਦਲਾਂ ਨੂੰ ਖੁੰਝੇ ਰਾਇਆ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਵੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ